ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਤਕਰੀਬਨ ਤਕਰੀਬਨ ਕੁੜੀਆਂ ਦੇ ਬਾਰੇ ਹੋ ਗਏ, ਬਹੁਤ ਸੇ ਇਹੋ ਜਿਹੇ ਟੋਪਿਕ ਹੋ ਗਏ ਜੋ ਆਪਣੀ ਜ਼ਿੰਦਗੀ ਦੇ ਤਕਰੀਬਨ ਤਕਰੀਬਨ ਮਤਲਬ ਆਪਾਂ ਦੇਖਦੇ ਹਾਂ ਅਤੇ ਆਪਣੀ ਨਿੱਤ ਦੇ ਜੀਵਨ 'ਚ ਉਹ ਗੱਲਾਂ ਵਿਚਰਦੀਆਂ ਹੈ, ਠੀਕ ਹੈ ਨਾ। ਇਹਨਾਂ ਗੱਲਾਂ 'ਤੇ ਹੀ ਆਪਾਂ ਥੋੜ੍ਹਾ ਥੋੜ੍ਹੀਆਂ ਗੱਲਾਂ ਕਰਕੇ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਹਾਂ। ਅਤੇ ਹੁਣ ਮੈਂ ਆਪਣੇ ਕੁਛ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੀ ਹੂੰ। ਮੈਂ ਗੁਰਦਾਸ ਮਾਨ ਸਾਹਿਬ ਦਾ ਇੱਕ ਮਤਲਬ ਗੀਤ ਸੁਣ ਰਹੀ ਸੀ ਕਿ ਉਹਨਾਂ ਨੇ ਆਪਣੇ ਸਟੇਜ ਸ਼ੋਅ ਸੀ ਉਹਨਾਂ ਦਾ, ਅਤੇ ਉਹਦੇ 'ਚ ਉਹਨਾਂ ਨੇ ਗੱਲ ਕਰ ਰਹੇ ਸੀ ਉਹ ਧੀਆਂ ਰਾਣੀਆਂ, ਸੋਰੀ, ਧੀਆਂ ਰਾਣੀਆਂ ਹਾਏ ਵੇ ਮੇਰੇ ਡਾਢਿਆ ਰੱਬਾ ਕਿਨਾ ਜੰਮੀਆਂ ਕਿਨਾ ਨੇ ਲੈ ਜਾਣੀਆਂ। ਇਸ ਗੱਲ ਦਾ ਕਿਆ ਹੈ ਵੀ ਮਾਂ ਬਾਪ ਆਪਣੇ ਬੱਚਿਆਂ ਨੂੰ ਬਹੁਤ ਹੀ ਲਾਡਾਂ ਨਾਲ ਪਾਲਦੇ ਆ। ਚਾਹੇ ਬਾਪ ਗਰੀਬ ਵੀ ਹੋਵੇ, ਪਰ ਉਹ ਹਮੇਸ਼ਾ ਆਪਣੇ ਬੱਚਿਆਂ ਕੇ ਬਹੁਤ ਖਾਬ ਹੁੰਦੇ ਆ ਜਿਹੜੇ ਉਹ ਤਕਰੀਬਨ ਤਕਰੀਬਨ ਪੂਰੇ ਕਰ ਦਿੰਦਾ ਹੈ। ਹਰ ਤਰ੍ਹਾਂ ਦਾ ਜ਼ੋਰ ਲਾਉਂਦਾ ਉਹ ਬੱਚਿਆਂ ਵਾਸਤੇ, ਹਰ ਕੰਮ ਕਰਦਾ, ਮਿਹਨਤ ਕਰਦਾ ਅਤੇ ਉਹ ਆਪਣੇ ਬੱਚਿਆਂ ਵਾਸਤੇ ਸਾਰੇ ਸ਼ੌਂਕ ਪੂਰੇ ਕਰਨ ਲਈ ਮਿਹਨਤ ਕਰਦਾ। ਹਰ ਬਾਪ ਕਾ ਜ਼ਿਆਦਾ ਮੋਹ ਆਪਣੀ ਧੀ ਨਾਲ ਹੁੰਦਾ। ਧੀ ਬਾਪ ਨੂੰ ਬਹੁਤ ਲਾਡਲੀ ਹੁੰਦੀ ਹੈ। ਜਦ ਧੀ ਥੋੜ੍ਹੀ ਜਿਹੀ ਬੜੀ ਹੋ ਜਾਂਦੀ ਹੈ ਅਤੇ ਬਾਪ ਕਾ ਜਿੰਨਾ ਵੀ ਰੋਟੀ ਪਾਣੀ ਇਹ ਵੋ ਮਤਲਬ ਉਹ ਸਭ ਤੋਂ ਪਹਿਲਾਂ ਵਿਹੜੇ 'ਚ ਆ ਆਉਂਦੇ ਸਾਰ ਧੀ ਨੂੰ ਹੀ ਆਵਾਜ਼ ਮਾਰਦਾ ਹੈ, ਹੈ ਨਾ। ਅਤੇ ਆਹ ਮੇਰੀ ਗੱਲ ਸੁਣ ਕੇ ਮੈਂ ਮੈਨੂੰ ਨਹੀਂ ਲੱਗਦਾ ਵੀ ਜਿਹੜੀਆਂ ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖ ਰਹੀਆਂ ਉਹਨਾਂ ਨੂੰ ਆਪਣਾ ਬਾਪੂ ਯਾਦ ਨਹੀਂ ਆਇਆ ਹੋਊਗਾ। ਉਹਨਾਂ ਨੂੰ ਵੀ ਆਪਣਾ ਬਾਪੂ ਸੇਮ ਯਾਦ ਆਇਆ ਹੋਊਗਾ ਕਿ ਕਿੱਦਾਂ ਬਾਪੂ ਆਵਾਜ਼ ਮਾਰਦਾ ਤਾਂ, ਹੈ ਨਾ। ਜਾਂ ਹੁਣ ਵੀ ਜਦੋਂ ਜਾਂਦੀਆਂ ਹੈ ਤਾਂ ਪਿਓ ਨੂੰ ਸਭ ਤੋਂ ਜ਼ਿਆਦਾ ਚ ਉਹ ਚੜ੍ਹ ਜਾਂਦਾ ਹੈ ਨਾ। ਅਤੇ ਉਵੇਂ ਹੀ ਇਹ ਹੈ ਵੀ ਬਾਪ ਆਪਣੇ ਜਦ ਧੀਆਂ ਨੂੰ ਇੰਨੇ ਲਾਡਾਂ ਨਾਲ ਪਾਲਦੇ ਹੈ, ਆਪਣੀ ਧੀਆਂ ਨੂੰ ਜਦੋਂ ਇੱਕ ਚੀਜ਼ ਮੰਗਦੀ ਹੈ, ਇੱਕ ਕੇ ਬਦਲੇ ਵੀ ਦੋ ਦੋ ਚੀਜ਼ਾਂ ਆਉਂਦੀਆਂ ਹੈ। ਅਤੇ ਜਿਸ ਟਾਈਮ ਉਹ ਆਪਣੀ ਧੀ ਨੂੰ ਵਿਆਹ ਦਿੰਦਾ ਹੈ, ਹਰ ਉਹ ਤੋਂ ਬਾਅਦ ਪਤਾ ਨਹੀਂ ਕਿਉਂ ਕਿੱਥੇ ਪਿਆਰ ਥੋੜ੍ਹਾ ਥੋੜ੍ਹਾ ਘੱਟ ਜਾਂਦਾ ਹੈ, ਹੈ ਨਾ। ਅਤੇ ਆਵਾਜ਼ਾਂ ਮਾਰਨੀਆਂ ਤਾਂ ਚੱਲ ਬਹੁਤ ਦੂਰ ਦੀ ਗੱਲ ਹੈ। ਬਹੁਤ ਸੇ ਦੁੱਖ ਧੀ ਕੇ ਐਸੇ ਹੁੰਦੇ ਹੈ ਜਿਹੜੇ ਉਹ ਇਕੱਲੀ ਨਜਿੱਠਦੀ ਹੈ। ਹਰ ਪੇਕੇ ਘਰ ਉਹਨਾਂ ਗੱਲਾਂ ਦਾ ਪਤਾ ਵੀ ਨਹੀਂ ਹੁੰਦਾ ਵੀ ਇਹਨੂੰ ਆਹ ਗੱਲ 'ਤੇ ਇਸ਼ੂ ਆਏ ਸੀ, ਹਰ ਇਹਨੇ ਉਹਨਾਂ ਨੂੰ ਸੰਕਟ ਨੂੰ ਕੱਟ ਲਿਆ।
ਇੱਕ ਪਾਸੇ ਤੋਂ ਤਾਂ ਮੈਨੂੰ ਲੱਗਦਾ ਹੈ ਵੀ ਬਹੁਤ ਵਧੀਆ ਗੱਲ ਹੈ, ਆਹ ਟਾਈਮ ਦੇ ਨਾਲ ਹਰ ਇੱਕ ਨੂੰ ਸਟਰੋਂਗ ਹੋਣਾ ਚਾਹੀਦਾ ਅਤੇ ਆਪਣੇ ਜਿੰਨੇ ਵੀ ਸੈਲਫ ਡਿਸੀਜ਼ਨ ਹੈਗੇ ਆ, ਉਹਨਾਂ ਨੂੰ ਆਪ ਲੈਣੇ ਚਾਹੀਦੇ ਹੈ। ਪਰ ਕਦੀ ਕਦੀ ਲੱਗਦਾ ਹੈ ਵੀ ਇਕੱਲਾਪਣ ਬੰਦੇ ਨੂੰ ਤੋੜ ਦਿੰਦਾ ਹੈ। ਕੁੜੀਆਂ ਨੂੰ ਜਦੋਂ ਆਪਾਂ ਆਪਣੇ ਕੋਲ ਰੱਖ ਕੇ ਇੰਨੇ ਲਾਡਾਂ ਨਾਲ ਪਾਲਦੇ ਹਾਂ, ਇੱਕ ਬੂਟਾ ਤੁਸੀਂ ਆਪਣੇ ਘਰ 'ਚੋਂ ਮਤਲਬ ਉੱਥੇ ਪਾਲਿਆ ਵੀਹ ਬਾਈ ਸਾਲ, ਹਰ ਉਹ ਤੋਂ ਬਾਅਦ ਤੁਸੀਂ ਦੂਜੇ ਦੇ ਵਿਹੜੇ 'ਚ ਲਾ ਤਿਆ, ਤੁਸੀਂ ਉਸ ਬੂਟੇ ਦਾ ਮਤਲਬ ਆਪਣੇ ਦਿਮਾਗ 'ਚੋਂ ਖਹਿੜਾ ਛੱਡ ਤਿਆ ਕਿਆ? ਤੁਸੀਂ ਉਹਦਾ ਹਮੇਸ਼ਾ ਹਾਲ ਚਾਲ ਪੁੱਛਣ ਦਾ ਤੁਹਾਡਾ ਫਰਜ਼ ਬਣਦਾ। ਸਾਰੇ ਸਾਰੇ ਮਾਂ ਬਾਪਾਂ ਨੂੰ ਮੈਂ ਆਹੀ ਕਹੂੰਗੀ ਵੀ ਜਦ ਤੱਕ ਮਤਲਬ ਤੁਹਾਡੇ ਨਾਲ ਉਹਨਾਂ ਦੀ ਗੱਲਬਾਤ ਹੈ, ਤੁਸੀਂ ਆਪਣੀ ਕੁੜੀਆਂ ਨੂੰ ਪੂਰੇ ਦਿਲ 'ਤੇ ਮਤਲਬ ਪੁੱਛਿਆ ਕਰੋ ਵੀ ਉਹਨੂੰ ਕੋਈ ਦੁੱਖ ਤਾਂ ਨਹੀਂ ਹੈਗਾ, ਕੋਈ ਤਕਲੀਫ ਤਾਂ ਨਹੀਂ ਹੈਗੀ। ਕਿਆ ਰਿਵਾਜ਼ ਚੱਲਿਆ ਹੋਇਆ ਹੈ ਵੀ ਦਹੇਜ ਦਿੰਦੇ ਆ ਹੈ ਨਾ ਕੁੜੀਆਂ ਨੂੰ। ਮੈਂ ਦਹੇਜ ਕੇ ਬਿਲਕੁਲ ਬਰਖਲਾਫ ਹੂੰ, ਦਹੇਜ ਨਹੀਂ ਦੇਣਾ ਚਾਹੀਦਾ। ਪੇਟੀਆਂ ਭਰ ਦੂੰਗੇ ਹਰ ਮਤਲਬ ਬੈੱਡ ਭਰ ਗਏ, ਅਲਮਾਰੀਆਂ ਭਰ ਗਈ, ਪਤਾ ਨਹੀਂ ਕਿਆ ਕਿਆ। ਕੁੜੀਆਂ ਨੂੰ ਵੀ ਬੜਾ ਸ਼ੌਂਕ ਹੁੰਦਾ ਉਸ ਟਾਈਮ ਉਸ ਟਾਈਮ ਉਹਨਾਂ ਨੂੰ ਐਂ ਲੱਗਦਾ ਜਿਸ ਤਰ੍ਹਾਂ ਦੁਨੀਆ ਹੁ ਹੁਣ ਮਜ਼ੇ ਮਜ਼ੇ ਮਾ ਚੱਲ ਰਹੀ ਹੈ ਨਾ ਜ਼ਿੰਦਗੀ, ਵੀ ਸਾਰੀ ਉਮਰ ਇਸੀ ਤਰ੍ਹਾਂ ਚੱਲੂਗੀ। ਐਸਾ ਕੁਛ ਨਹੀਂ ਹੁੰਦਾ ਹੈ। ਵਿਆਹ 'ਤੇ ਦੋ ਤਿੰਨ ਸਾਲ ਵਧੀਆ ਲੰਘਦੇ ਹੈ, ਕਿਉਂਕਿ ਉਸ ਟਾਈਮ ਕੁੜੀਆਂ ਕੋਲ ਵੀ ਪੈਸੇ ਹੁੰਦੇ ਆ। ਕੋ ਹਰ ਤਕਰੀਬਨ ਤਕਰੀਬਨ ਸੂਟ ਸਾਟ ਵੀ ਬਹੁਤ ਹੁੰਦੇ ਆ, ਸੂਟਾਂ ਦਾ ਕੋਈ ਰੌਲਾ ਨਹੀਂ ਹੁੰਦਾ। ਜਿਉਂ ਜਿਉਂ ਵਿਆਹ ਨੂੰ ਵਕਤ ਹੋਣਾ ਸ਼ੁਰੂ ਹੋ ਜਾਂਦਾ, ਬੱਚੇ ਹੋ ਜਾਂਦੇ ਹੈ ਅਤੇ ਆਪਣੇ ਖਰਚੇ ਵੀ ਵੱਧ ਜਾਂਦੇ ਹੈ। ਹਰ ਦੂਜੇ ਘਰਾਂ 'ਚ ਕਿਆ ਹੁੰਦਾ ਵੀ ਉਹ ਸਹੁਰਾ ਪਰਿਵਾਰ ਆਪਣੇ ਅਕੋਰਡਿੰਗ ਹੀ ਖਰਚਾ ਦੇਊਗਾ, ਅਤੇ ਜਿਨ੍ਹਾਂ ਕੁੜੀਆਂ ਤੁਸੀਂ ਇੰਨੇ ਲਾਡਾਂ ਗੈਲ ਪਾਲਿਆ ਹੁੰਦਾ ਨਾ, ਵੀ ਇੱਕ ਬੋਲ 'ਤੇ ਦੋ ਦੋ ਚੀਜ਼ਾਂ ਹਾਜ਼ਰ ਕਰ ਕਰਕੇ ਤੁਸੀਂ ਉਹਨਾਂ ਨੂੰ ਪਾਲਿਆ ਹੁੰਦਾ, ਫਿਰ ਜਦ ਦੂਜੇ ਘਰ 'ਚ ਜਾ ਕੇ ਉਹਨਾਂ ਨੂੰ ਜਵਾਬ ਮਿਲਦਾ ਨਾ ਇੱਕ ਇੱਕ ਗੱਲ 'ਤੇ, ਫਿਰ ਉਹਨਾਂ ਨੂੰ ਆਹ ਗੱਲਾਂ ਫੀਲ ਹੁੰਦੀਆਂ। ਅਤੇ ਮੈਂ ਆਹੀ ਸਾਰਿਆਂ ਨੂੰ ਕਹਿਣਾ ਚਾਹੂੰਗੀ ਵੀ ਤੁਹਾਨੂੰ ਦਹੇਜ ਨਾ ਕੁੜੀਆਂ ਨੂੰ ਦਿਆ ਕਰੋ। ਹਰ ਕੁੜੀਆਂ ਨੂੰ ਵੀ ਇਹੀ ਕਹੂੰਗੀ ਵੀ ਇੰਨੇ ਇੰਨੇ ਮਹਿੰਗੇ ਕੱਪੜੇ ਲੈ ਕੇ ਉਹਨਾਂ ਨੂੰ ਮਤਲਬ ਪੈਸੇ ਨੂੰ ਜ਼ੀਰੋ ਕਰਨਾ ਮੈਨੂੰ ਲੱਗਦੀ ਬੇਵਕੂਫੀ ਹੈ। ਹਾਂ, ਲਿਮਟ ਕਾ ਖਰਚਾ ਕਰੋ ਔਰ ਸਭ ਤੋਂ ਬੜੀ ਗੱਲ ਹੈ, ਪੜ੍ਹੋ ਲਿਖੋ, ਹਰ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਕੇ ਫਿਰ ਵਿਆਹ ਕਰਾਓ। ਕਦੀ ਵੀ ਇਹ ਨਾ ਸੋਚੋ ਵੀ ਹਾਂਜੀ ਹਾਂ, ਮੇਰਾ ਵਿਆਹ ਤਾਂ ਬਹੁਤ ਬੜੇ ਘਰ ਮਾ ਹੋ ਰਿਹਾ, ਉੱਥੇ ਤਾਂ ਇੰਨੀ ਜ਼ਮੀਨ ਹੈ, ਇੰਨਾ ਫਲਾਣਾ। ਉਹ ਬਈ ਤੁਹਾਡਾ ਵਿਆਹ ਜ਼ਮੀਨ ਗੈਲ ਨਹੀਂ ਹੋ ਰਿਹਾ, ਤੁਹਾਡਾ ਵਿਆਹ ਇੱਕ ਅੱਛੇ ਖਾਸੇ ਬੰਦੇ ਗੈਲ ਹੋ ਰਿਹਾ ਜਿਸ ਕੀ ਸੋਚ ਡਿਪੈਂਡ ਕਰਦੀ ਹੈ ਵੀ ਉਹ ਕਿਹਾ ਜਿਹਾ ਹੈ ਔਰ ਕਿਹੇ ਜਿਹੇ ਪਰਿਵਾਰ ਮਾ ਪਲਿਆ ਵਾ, ਕਿਹੀ ਜਿਹੀ ਮਾਂ ਨੇ ਉਹਨੂੰ ਪਾਲਿਆ ਹੈ, ਠੀਕ ਹੈ। ਇਹ ਨਹੀਂ ਹੁੰਦਾ ਕਦੀ ਵੀ ਵੀ ਜਿੱਦਾਂ ਦੀ ਪਰਵਰਿਸ਼ ਤੁਹਾਡੀ ਹੋਈ ਹੈ ਅਤੇ ਅਗਲੇ ਬੰਦੇ ਦੀ ਵੀ ਸੇਮ ਉੱਦਾਂ ਦੀ ਹੀ ਪਰਵਰਿਸ਼ ਹੋਈ ਹੋਏਗੀ। ਬਹੁਤ ਲੋਕ ਇੱਦਾਂ ਦੇ ਹੁੰਦੇ ਹੈ ਵੀ ਜਿਨ੍ਹਾਂ ਨੂੰ ਸ਼ੁਰੂ ਤੋਂ ਹੀ ਬਹੁਤ ਤੰਗੀਆਂ ਤਰੂਸੀਆਂ ਮਾ ਪਾਲਿਆ ਹੁੰਦਾ, ਹਰ ਉਹ ਚਾਹੇ ਮੈਂ ਕਹਿ ਰਹੀ ਵੀ ਮਰਨ ਮਰ ਜਾ, ਉਹ ਬੰਦਾ ਨਹੀਂ ਹੱਥ ਮਾ ਤੇ ਪੈਸੇ ਛੱਡੂਗਾ। ਹਰ ਇੱਧਰ ਕੁੜੀਆਂ ਕਈ ਇੰਨੇ ਖੁੱਲ੍ਹੇ ਖਰਚਿਆਂ ਮਾ ਪਾਲੀ ਹੁੰਦੀਆਂ ਵੀ ਉਹ ਕਹਿੰਦੀਆਂ ਡਾ ਦੇ, ਕੋਈ ਚੱਕਰ ਨਹੀਂ, ਲੈ ਲੈ, ਆਣ ਦੇ। ਜਿਨ੍ਹਾਂ ਕੁੜੀਆਂ ਨੂੰ ਇੰਨੇ ਖੁੱਲ੍ਹੇ ਖਰਚਿਆਂ ਮਾ ਪਾਲਿਆ ਹੁੰਦਾ, ਫਿਰ ਅਗਲੇ ਘਰ ਮਾ ਜਾ ਕੇ ਜਦ ਉਹਨੂੰ ਹਰ ਚੀਜ਼ ਪਰ ਨਾ ਨਾ ਕੋਈ ਨਹੀਂ ਲੈ ਲੇਂਗੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫਿਰ ਫਿਰ ਘਰਾਂ ਮਾ ਕਲੇਸ਼ ਸ਼ੁਰੂ ਹੋ ਜਾਂਦੇ ਆ। ਉਹ ਕਲੇਸ਼ ਛੋਟੇ ਛੋਟੇ ਛੋਟੀ ਛੋਟੀ ਗੱਲਾਂ 'ਤੇ ਇਤਨੇ ਬੜੇ ਬੜੇ ਮਸਲੇ ਬਣ ਜਾਂਦੇ ਆ ਵੀ ਉਸ ਵਿਚਾਰੀ ਬੇਗਾਨੀ ਧੀ ਕੇ ਸਾਰੇ ਹੀ ਵੈਰੀ ਬਣ ਜਾਂਦੇ ਆ ਵੀ ਆਹ ਬੋਲਦੀ ਹੈ। ਉਹ ਕਦੀ ਗਲਤ ਤਰੀਕੇ 'ਤੇ ਨਹੀਂ ਬੋਲ ਰਹੀ। ਮੈਂ ਸਾਰੀਆਂ ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਬਹੁਤ ਕੁੜੀਆਂ ਇਹੋ ਜਿਹੀਆਂ ਵੀ ਹੁੰਦੀਆਂ ਜੋ ਬਹੁਤ ਚੰਗੇ ਤੇ ਚੰਗੇ ਸਹੁਰੇ ਪਰਿਵਾਰਾਂ ਨੂੰ ਤੰਗ ਕਰਨੀਆਂ ਕਰਨਾ ਸ਼ੁਰੂ ਕਰ ਦਿੰਦੀਆਂ। ਹਰ ਮਤਲਬ ਬਿਨਾਂ ਗੱਲ 'ਤੇ ਹੀ ਉਹਨਾਂ ਨੇ ਕੋਈ ਵੀ ਮੌਕਾ ਨਹੀਂ ਛੱਡਣਾ ਉਹਨਾਂ ਨੂੰ ਬੇਇੱਜ਼ਤ ਕਰਨੇ ਕਾ। ਫਿਰ ਦੂਜਾ ਪਰਿਵਾਰ ਵੀ ਕੋਈ ਇਹੋ ਜਿਹਾ ਨਹੀਂ ਹੁੰਦਾ ਵੀ ਉਹ ਕਿੰਨਾ ਕੁ ਸੁਣੂਗੇ। ਸੱਸ ਸੱਸ ਕਹਿ ਨਹੀਂ ਦਿੰਦੇ, ਸੱਸਾਂ ਤੋਂ ਏਕ ਏਕ ਨਹੀਂ ਮਤਲਬ ਜਰਿਆ ਜਾਂਦਾ, ਉੱਥੇ ਤਾਂ ਦੋ ਸੱਸੇ ਹੁੰਦੇ ਆ, ਹੈ ਨਾ। ਸੱਸ ਫਿਰ ਬਰਦਾਸ਼ਤ ਨਹੀਂ ਕਰਦੀ ਇਹ ਚੀਜ਼। ਸੱਸ ਫਿਰ ਉਸੀ ਟਾਈਮ ਉਹਦੇ ਘਰੇ ਫੋਨ ਕਰਨਾ, ਉਹਨੂੰ ਫਲਾਣਾ, ਉਹਨੂੰ ਢਿਮਕਾ, ਹੈ ਨਾ। ਗੱਲ ਇੰਨੀ ਕੁ ਹੁੰਦੀ ਆ, ਸੱਸ ਨੇ ਉਹਨੂੰ ਵਧਾ ਵਧਾ ਕੇ, ਥਾਰੀ ਨੇ ਐਂ ਕਰ ਦਿਆ, ਥਾਰੀ ਕੁੜੀ ਨੇ ਐਂ ਕਰ ਦਿਆ, ਤੁਹਾਨੂੰ ਸਮਝ ਨਹੀਂ ਆਉਂਦੀ, ਥਾਨੇ ਕਿਆ ਸਿਖਾਇਆ ਤਾ, ਯੋ ਉੱਠਦੀ ਨਹੀਂ ਹੈ, ਇਹ ਨਿਊ ਹੈ, ਇਹ ਨਿਊ ਹੈ। ਮਤਲਬ ਮੈਂ ਹਰ ਇੱਕ ਹਰ ਇੱਕ ਮਤਲਬ ਮਾਂ ਬਾਪ ਨੂੰ ਇਹੀ ਕਹੂੰਗੀ, ਆਪਣੇ ਬੱਚੇ ਨੂੰ ਹਾਂ ਬਹੁਤ ਅੱਛੀ ਤਰ੍ਹਾਂ ਬਹੁਤ ਖੁੱਲ੍ਹੇ ਉਸ ਮਾ ਪਾਲੋ।
ਪਰ ਵਿਆਹ ਕੇ ਆਪਣੀ ਧੀ ਕੀ ਖਬਰ ਨਾ ਲੈਣਾ, ਇਸ ਚੀਜ਼ ਨੂੰ ਮੈਂ ਬਹੁਤ ਗਲਤ ਮੰਨਦੀ ਹੂੰ ਜੀ। ਆਪਣੀ ਧੀ ਨੂੰ ਬਾਅਦ ਮਾ ਵੀ ਇਸੀ ਤਰ੍ਹਾਂ ਰੱਖੋ ਵੀ ਆਹ ਅਸੀਂ ਵਿਆਹੀ ਹੈ ਭਾਈ, ਅਸੀਂ ਵੇਚੀ ਨਹੀਂ ਹੈਗੀ। ਹਰ ਆਪਣੀਆਂ ਕੁੜੀਆਂ ਨੂੰ ਹੁਨਰ ਜ਼ਰੂਰ ਸਿਖਾਓ ਵੀ ਉਹ ਦੂਜੇ ਘਰ ਜਾ ਕੇ, ਇਹ ਨਹੀਂ ਹੈਗਾ ਵੀ ਸਾਰੇ ਘਰਾਂ ਕੇ ਹਾਲਾਤ ਬਹੁਤ ਅੱਛੇ ਹੁੰਦੇ ਹੋਏ ਵੀ ਉਹ ਖਰਚਾ ਨਹੀਂ ਦਿੰਦੇ। ਬਹੁਤਾਂ ਦੇ ਇੱਦਾਂ ਦੇ ਹੁੰਦੇ ਆ ਵੀ ਗਰੀਬੀ ਵੀ ਹੁੰਦੀ ਹੈ, ਸਭ ਤਰ੍ਹਾਂ ਦੇ ਲੋਕ ਹੈ ਜੀ। ਹੁਨਰ ਸਿਖਾਓ ਤਾਂ ਕਿ ਤੁਹਾਡੀ ਕੁੜੀਆਂ ਕੱਲ੍ਹ ਨੂੰ ਆਉਣੇ ਵਾਲੇ ਟਾਈਮ ਮਾ ਆਪਣਾ ਬਿਜ਼ਨਸ ਕਰ ਸਕੇ ਹਰ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਜਿੱਦਾਂ ਸਿਲਾਈਆਂ, ਕਢਾਈਆਂ, ਕੋਈ ਹੋਰ ਬਿਜ਼ਨਸ ਹੋ ਗਏ, ਪਾਰਲਰ ਹੋ ਗਏ, ਹਰ ਮਤਲਬ ਬੁਣਤੀ ਹੋ ਗਈ, ਕਢਾਈਆਂ ਹੋ ਗਈ, ਮਤਲਬ ਬਹੁਤ ਕੁਛ ਹੈ, ਕੁਕਿੰਗ ਹੋ ਗਈ ਹੈ। ਉਹਨਾਂ ਨੂੰ ਪੜ੍ਹਾਓ ਲਿਖਾਓ, ਮਤਲਬ ਪ੍ਰੋਫੈਸਰ ਲੱਗਣ, ਅੱਗੇ ਤੋਂ ਅੱਗੇ ਵਧਣ, ਹੈ ਨਾ, ਬੜੇ ਤੋਂ ਬੜੇ ਬਿਜ਼ਨਸ ਕਰ ਸਕਦੀਆਂ। ਬੰਦਾ ਆਪ ਠੀਕ ਹੋਵੇ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ। ਔਰ ਕੁੜੀਆਂ ਨੂੰ ਦਹੇਜ ਨਾ ਦੇ ਕੇ ਮੇਰਾ ਇਹੀ ਕਹਿਣਾ ਹੈ ਵੀ ਕੁੜੀਆਂ ਨੂੰ ਵੱਧ ਤੋਂ ਵੱਧ ਪੜ੍ਹਾ ਕੇ ਉਹਨਾਂ ਨੂੰ ਉਨਕੇ ਪੈਰਾਂ ਪਾ ਕਰਕੇ ਹੀ ਅੱਗੇ ਵਧ ਵਧਣੇ ਵਾਸਤੇ ਫਿਰ ਵਿਆਹ ਕਰੋ, ਤਾਂ ਕਿ ਦੂਜੇ ਘਰ ਜਾ ਕੇ ਉਹ ਕਿਸੇ ਵੀ ਘਰ 'ਚ ਕਲੇਸ਼ ਕਾ ਮਤਲਬ ਮੁੱਦਾ ਨਾ ਬਣੇ। ਉਹਨਾਂ ਕੇ ਸਿਰ ਪਾ ਹੀ ਰੱਖ ਕੇ, ਮਤਲਬ ਇੱਕੋ ਗੱਲ ਉਹਨਾਂ ਕੇ ਸਿਰ ਕਨੀ ਨੂੰ ਮਤਲਬ ਐਕਸ਼ਨ ਕਰਕੇ ਹੀ ਕਿਹਾ ਜਾਂਦਾ, ਇਹਨੇ ਐਂ ਕਰਤਾ, ਇਹਨੇ ਐਂ ਕਰਤਾ, ਇਹਨੇ ਐਂ ਕਰਤਾ। ਆਪਾਂ ਲੋਕ ਦੂਜਿਆਂ ਕੇ ਹੱਥਾਂ ਮਾ ਆਪਣੇ ਬੱਚਿਆਂ ਨੂੰ ਦੇ ਕੇ ਇਸ ਤਰ੍ਹਾਂ ਭੁੱਲ ਜਾਂਦੇ ਆ ਜਿਸ ਤਰ੍ਹਾਂ ਇਹਨਾਂ ਨੇ ਕਦੀ ਮਾਰੇ ਵਾਸਤੇ ਕੁਛ ਕਰਿਆ ਹੀ ਨਹੀਂ ਹੁੰਦਾ, ਹੈ ਨਾ। ਕੁੜੀਆਂ ਨੂੰ ਕਦੀ ਵੀ ਇਕੱਲੀਆਂ ਨਾ ਛੱਡੋ। ਕੁੜੀਆਂ ਨੂੰ ਪੁੱਛ ਕੇ ਦੇਖਿਓ ਵੀ ਉਹ ਆਪਣੇ ਬਾਪੂ ਨੂੰ ਕਿੰਨਾ ਪਿਆਰ ਕਰਦੀਆਂ, ਚਾਹੇ ਵਕਤ ਕੇ ਗੈਲ ਬਾਪੂ ਬਾਪੂਆਂ ਕੇ ਨੇਚਰ ਚੇਂਜ ਹੋ ਗਏ। ਸਾਡੇ ਘਰਾਂ 'ਚ ਕਿਆ ਰਿਵਾਜ ਹੈ ਕਿ ਮਾਂ ਬਾਪ ਆਪਣਾ ਪਿਆਰ ਇਜ ਮਤਲਬ ਮਤਲਬ ਬੋਲ ਕੇ ਨਹੀਂ ਦੱਸਦੇ। ਪਰ ਮੈਨੂੰ ਲੱਗਦੀ ਜਦ ਤੁਸੀਂ ਆਪਣੀ ਕੁੜੀਆਂ ਕੀ, ਧੀਆਂ ਕੀ ਸਪੋਰਟ ਕਰੋਗੇ ਨਾ, ਉਹ ਪਿਆਰ ਬੋਲਣੇ ਕੀ ਵੀ ਲੋੜ ਨਹੀਂ ਰਹਿੰਦੀ। ਉਹ ਪਿਆਰ ਨੈਚੁਰਲੀ ਝਲਕਦਾ ਹੈ ਉਹਨਾਂ ਗੱਲਾਂ 'ਚ ਕਿ ਕੁੜੀਆਂ ਬੜੇ ਮਾਣ ਗੈਲ ਕਹਿੰਦੀਆਂ ਵੀ ਜੇ ਐਂ ਹੋਇਆ ਤਾਂ ਮੈਂ ਆਪਣੇ ਬਾਪੂ ਨੂੰ ਫੋਨ ਕਰ ਦੂੰਗੀ। ਪੇਕੇ ਹੋਣੇ ਬਹੁਤ ਜ਼ਰੂਰੀ ਹੈ, ਦਬਦਬਾ ਹੁੰਦਾ। ਕਿਸੇ ਨੇ ਕਿਹਾ ਤਾਂ ਵੀ ਧੀ ਨਾ ਵੀ ਪੇਕਿਆਂ ਕੇ ਦਮ 'ਤੇ ਵੱਸਦੀ ਹੈ, ਹੈ ਨਾ। ਅਤੇ ਲਾਸਟ 'ਚ ਇੱਕ ਬਹੁਤ ਬੜੀ ਗੱਲ ਕਹਿਣਾ ਚਾਹੂੰਗੀ, ਧੀ ਬਿਲਕੁਲ ਪੇਕਿਆਂ ਦੇ ਦਮ 'ਤੇ ਵੱਸ ਜਾਂਦੀ ਹੈ, ਪਰ ਸਭ ਤੋਂ ਬੜਾ ਜੇ ਧੀ ਵੱਸਦੀ ਹੈ, ਕੋਈ ਵੀ ਔਰਤ ਕਿਤੇ ਵੱਸਦੀ ਹੈ, ਤਾਂ ਉਸ ਮਹਾਰਾਜ ਦੀ ਕਿਰਪਾ ਦੇ ਨਾਲ ਵੱਸਦੀ ਹੈ।
ਜਦ ਕਿਸੇ ਵੀ ਕੁੜੀ ਕੋਲ ਬੱਚਾ ਹੋ ਜਾਂਦਾ ਤੇ ਸੋਚ ਅੱਸੀ ਪਰਸੈਂਟ ਤਾਂ ਉਸੀ ਟਾਈਮ ਬਸ ਜਾਂਦੀ ਆ। ਸਾ ਸਾਡੇ ਦੇਸਾਂ 'ਚ ਆਹ ਚੀਜ਼ ਹੈਗੀ ਹੈ, ਆਪਣੇ ਭਾਰਤ 'ਚ, ਕਿ ਦੁਨੀਆ ਉਮਰਾਂ ਕੱਟ ਦਿੰਦੀ ਹੈ ਬੱਚੇ ਪਿੱਛੇ ਕਿ ਬੱਚਾ ਨਾ ਰੁਲ ਜੇ, ਹੈ ਨਾ। ਅਤੇ ਦੂਜੇ ਵੀ ਕੋਈ ਵੀ ਬੜੇ ਤੋਂ ਬੜਾ ਡਿਸੀਜ਼ਨ ਲੈਣ ਲੱਗੇ ਸੋਚਦੇ ਆ ਕਿ ਨਾ, ਆਹ ਨਹੀਂ ਕਰਨਾ, ਬੱਚਾ ਰੁਲ ਜੂਗਾ। ਹਰ ਇੱਕ ਜਿਸ ਤਰ੍ਹਾਂ ਕੁੜੀਆਂ ਹੈ, ਕੁੱਖ ਹਰੀ ਹੋਣੀ ਚਾਹੀਦੀ ਹੈ ਅਤੇ ਬੇਗਾਨੇ ਘਰਾਂ 'ਚ ਜਿਵੇਂ ਅਸੀਂ ਗਏ ਹਾਂ, ਉਹਨਾਂ ਨੂੰ ਸਾਨੂੰ ਸਮਝਣਾ ਚਾਹੀਦਾ ਅਤੇ ਸਾਨੂੰ ਉਹਨਾਂ ਦੇ ਘਰ ਦੇ ਹਾਲਾਤ, ਹਰ ਉਹਨਾਂ ਦੇ ਘਰ ਦਾ ਹਿਸਾਬ ਕਿਤਾਬ ਸਮਝਣਾ ਚਾਹੀਦਾ। ਸੋ ਆਹੀ ਕਹੂੰਗੀ, ਆਪਣੀ ਧੀਆਂ ਕਾ ਕਦੀ ਸਾਥ ਨਾ ਛੱਡੋ। ਕੁੜੀਆਂ ਨੂੰ ਆਪਣੇ ਪੇਕਿਆਂ ਤੋਂ ਬਹੁਤ ਉਮੀਦਾਂ ਹੁੰਦੀਆਂ। ਜਿਵੇਂ ਅੱਜ ਕੱਲ੍ਹ ਸੰਧਾਰੇ ਚੱਲ ਰਹੇ ਆ, ਚੋਅ ਚੜ੍ਹਿਆ ਪਿਆ ਸਾਰੀਆਂ ਨੂੰ, ਕਿਸ ਚੀਜ਼ ਦਾ? ਮੇਰਾ ਤੀਆਂ ਕਾ ਸੰਧਾਰਾ ਆ ਗਿਆ, ਮੇਰਾ ਤੀਆਂ ਕਾ ਸੰਧਾਰਾ ਆ ਗਿਆ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਵੀ ਉਸ ਮਾ ਕਿਆ ਆ ਗਿਆ, ਬਸ ਇਹ ਹੈ ਵੀ ਮੇਰਾ ਤੀਆਂ ਕਾ ਸੰਧਾਰਾ ਆ ਗਿਆ, ਠੀਕ ਹੈ ਨਾ। ਤੋ ਮੰਨਦੀ ਹਾਂ ਜੀ ਮੈਂ ਵੀ ਕੁੜੀਆਂ ਨੂੰ ਆਪਣੇ ਪੇਕਿਆਂ ਨਾਲ ਬਹੁਤ ਪਿਆਰ ਹੁੰਦਾ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਣਾ ਜੀ। ਓਕੇ, thank you. ਆਪਣੀ ਧੀਆਂ ਦਾ ਸਾਥ ਕਦੀ ਨਹੀਂ ਛੱਡਣਾ ਜੀ।